ਉਂਝ ਤਾਂ ਦੁਨੀਆ ਭਰ ਦੇ ਵਿੱਚ ਪੰਜਾਬੀ ਛਾਏ ਹੋਏ ਨੇ, ਪਰ ਜੇ ਹਾਲ ਫਿਲਹਾਲ ਦੀ ਗੱਲ ਕੀਤੀ ਜਾਵੇ ਤਾਂ ਬਾਲੀਵੁੱਡ ਦੇ ਵਿੱਚ ਪੰਜਾਬੀਆਂ ਦੀ ਤੁੱਤੀ ਬੋਲ ਰਹੀ ਹੈ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਜਿੱਥੇ ਗਲੋਬਲ ਸਟਾਰ ਦਿਲਜੀਤ ਦੋਸਾਂਝ ਨੇ ਬਾਲੀਵੁੱਡ ਦੇ ਵਿੱਚ ਧੂੜਾਂ ਪੱਟੀਆਂ ਹੋਈਆਂ ਨੇ, ਉੱਥੇ ਹੀ ਹੁਣ ਅਦਾਕਾਰਾ ਸੋਨਮ ਬਾਜਵਾ ਨੇ ਵੀ ਆਪਣਾ ਝੰਡਾ ਬੁਲੰਦ ਕਰ ਲਿਆ। ਸੋਨਮ ਬਾਜਵਾ ਤੇ ਹਰਸ਼ਵਰਧਨ ਰਾਣੇ ਦੀ ਇਸ ਦੀਵਾਲੀ ਦੇ ਉੱਤੇ 21 ਅਕਤੂਬਰ ਨੂੰ ਰਿਲੀਜ਼ ਹੋਣ ਵਾਲੀ ਫਿਲਮ ਏਕ ਦੀਵਾਨੇ ਕੀ ਦੀਵਾਨੀਅਤ ਦੇ ਨਵੇਂ ਰਿਲੀਜ਼ ਹੋਏ ਗੀਤ ਬੋਲ ਕਫ਼ਾਰਾ ਕਿਆ ਹੋਗਾ ਦੇ ਵਿੱਚ ਸੋਨਮ ਬਾਜਵਾ ਨੇ ਅਦਾਇਗੀ ਤੇ ਅਦਾਕਾਰੀ ਦਾ ਉਹ ਨਮੂਨਾ ਪੇਸ਼ ਕੀਤਾ ਜੋ ਸ਼ਾਇਦ ਹੀ ਅੱਜ ਤੱਕ ਸਾਹਮਣੇ ਆਇਆ ਹੋਵੇ। ਆਓ ਤੁਹਾਨੂੰ ਸੋਨਮ ਬਾਜਵਾ ਦੇ ਇਸ ਗੀਤ ਬਾਰੇ ਅਤੇ ਸੋਨਮ ਦੀਆਂ ਆਉਣ ਵਾਲੀਆਂ ਵੱਡੀਆਂ ਬਾਲੀਵੁੱਡ ਫਿਲਮਾਂ ਬਾਰੇ ਵਿਸਥਾਰ ਦੇ ਵਿੱਚ ਜਾਣਕਾਰੀ ਦਿੰਦੇ ਹਾਂ। ਅਦਾਕਾਰਾ ਸੋਨਮ ਬਾਜਵਾ ਇਸ ਸਮੇਂ ਬਾਲੀਵੁੱਡ ਫਿਲਮ ਮੇਕਰਸ ਦੀ ਪਹਿਲੀ ਪਸੰਦ ਬਣੀ ਹੋਈ ਹੈ। ਇਸ ਵੇਲੇ ਸੋਨਮ ਬਾਜਵਾ ਦੀ ਝੋਲੀ ਦੇ ਵਿੱਚ ਬਾਲੀਵੁੱਡ ਦੀਆਂ ਕਈ ਵੱਡੀਆਂ ਫਿਲਮਾਂ ਨੇ। ਹਾਲ ਹੀ ਦੇ ਵਿੱਚ ਸੋਨਮ ਦੇ ਬਾਰਡਰ 2 ਦੇ ਨਾਲ ਜੁੜਨ ਦੀ ਖਬਰ ਵੀ ਸਾਹਮਣੇ ਆਈ ਸੀ। ਇਸ ਤੋਂ ਇਲਾਵਾ ਫਿਲਹਾਲ ਸਿਨੇਮਾ ਘਰਾਂ ਦੇ ਵਿੱਚ ਬਾਗੀ 4 ਵਿੱਚ ਸੋਨਮ ਬਾਜਵਾ ਨੂੰ ਦੇਖਿਆ ਜਾ ਸਕਦਾ ਹੈ ਅਤੇ 21 ਅਕਤੂਬਰ ਨੂੰ ਸੋਨਮ ਬਾਜਵਾ ਦੀ ਫਿਲਮ ਏਕ ਦੀਵਾਨੇ ਕੀ ਦੀਵਾਨੀਅਤ ਰਿਲੀਜ਼ ਹੋਣ ਜਾ ਰਹੀ ਹੈ। ਕਿਸੇ ਵੀ ਸਟਾਰ ਨੂੰ ਦੀਵਾਲੀ ਜਾਂ ਫਿਰ ਭਾਰਤੀ ਫੈਸਟੀਵਲਸ ਦੇ ਦਿਨਾਂ ਦੇ ਵਿੱਚ ਅਗਰ ਵੱਡੇ ਪਰਦੇ ਉੱਪਰ ਮੌਕਾ ਮਿਲੇ ਤਾਂ ਇਹ ਵੱਡੀ ਗੱਲ ਹੁੰਦੀ ਹੈ, ਕਿਉਂਕਿ ਇਹਨਾਂ ਮੌਕਿਆਂ ਦੇ ਉੱਪਰ ਜ਼ਿਆਦਾ ਲੋਕ ਫਿਲਮਾਂ ਦੇਖਣ ਦੇ ਲਈ ਆਪਣੇ ਪਰਿਵਾਰਾਂ ਦੇ ਨਾਲ ਸਿਨੇਮਾ ਘਰਾਂ ਦੇ ਵਿੱਚ ਜਾਂਦੇ ਨੇ ਤੇ ਸੋਨਮ ਦੇ ਲਈ ਇਹ ਫਿਲਮ ਹੋਰ ਵੀ ਚੰਗੀ ਸਾਬਤ ਹੋ ਸਕਦੀ ਹੈ। ਜਦੋਂ ਸੋਨਮ ਬਾਜਵਾ ਨੇ ਆਪਣੀ ਇਸ ਫਿਲਮ ਦੇ ਟੀਜ਼ਰ ਨੂੰ ਸ਼ੇਅਰ ਕੀਤਾ ਤਾਂ ਉਸਨੇ ਕੈਪਸ਼ਨ ਦੇ ਵਿੱਚ ਲਿਖਿਆ ਸੀ, "ਅਬ ਦੇਖੇਗਾ ਜ਼ਮਾਨਾ ਪਿਆਰ, ਦਰਦ ਔਰ ਨਫ਼ਰਤ, ਅਬ ਦੇਖੇਗਾ ਜ਼ਮਾਨਾ ਇੱਕ ਦੀਵਾਨੇ ਕੀ ਦੀਵਾਨੀਅਤ।" ਇਸ ਫਿਲਮ ਦੇ ਵਿੱਚ ਸੋਨਮ ਬਾਜਵਾ ਤੇ ਹਰਸ਼ਵਰਧਨ ਰਾਣੇ ਦੀ ਜੋੜੀ ਦਿਖਾਈ ਦੇ ਰਹੀ ਹੈ। ਸੋਨਮ ਫਿਲਮ ਦੇ ਵਿੱਚ ਇੱਕ ਬਾਲੀਵੁੱਡ ਸਟਾਰ ਅਦਾ ਰੰਧਾਵਾ ਦਾ ਰੋਲ ਨਿਭਾ ਰਹੀ ਹੈ। ਹਰਸ਼ਵਰਧਨ ਉਸ ਦੇ ਪਿਆਰ ਦੇ ਵਿੱਚ ਦੀਵਾਨਾ ਹੈ ਤੇ ਆਪਣੇ ਪਿਆਰ ਨੂੰ ਪਾਣ ਦੇ ਲਈ ਦੀਵਾਨੀਅਤ ਦੇ ਵਿੱਚ ਉਹ ਕਿਸ ਹੱਦ ਤੱਕ ਜਾਂਦਾ ਹੈ, ਇਹੀ ਫਿਲਮ ਦੀ ਕਹਾਣੀ ਹੈ। ਮੋਹਿਤ ਸੂਰੀ ਦੀ ਫਿਲਮ ਸਯਾਰਾ ਦੀ ਕਾਮਯਾਬੀ ਤੋਂ ਬਾਅਦ ਇਹ ਕਿਹਾ ਜਾ ਸਕਦਾ ਹੈ ਕਿ ਇਸ ਸਮੇਂ ਦਰਸ਼ਕ ਵੀ ਇਸ ਤਰ੍ਹਾਂ ਦੇ ਸਿਨੇਮਾ ਨੂੰ ਪਸੰਦ ਕਰ ਰਹੇ ਨੇ। ਇਸ ਫਿਲਮ ਨੂੰ ਵੀ ਚੰਗੀ ਕਾਮਯਾਬੀ ਮਿਲਣ ਦੇ ਆਸਾਰ ਲੱਗ ਰਹੇ ਨੇ। ਫਿਲਹਾਲ ਦਰਸ਼ਕਾਂ ਵੱਲੋਂ ਫਿਲਮ ਦੇ ਗੀਤਾਂ ਨੂੰ ਬਹੁਤ ਪਸੰਦ ਕੀਤਾ ਜਾ ਰਿਹਾ ਹੈ। ਹਾਲ ਹੀ ਦੇ ਵਿੱਚ ਰਿਲੀਜ਼ ਹੋਏ ਗੀਤ ਬੋਲ ਕਫ਼ਾਰਾ ਕਿਆ ਹੋਗਾ ਦੀ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਸੋਨਮ ਬਾਜਵਾ ਦੀ ਪਰਫਾਰਮੈਂਸ ਨੂੰ ਪ੍ਰਸ਼ੰਸਕਾਂ ਵੱਲੋਂ ਖੂਬ ਪਸੰਦ ਕੀਤਾ ਗਿਆ। ਇਸ ਗੀਤ ਨੂੰ ਨੇਹਾ ਕੱਕੜ ਤੇ ਫਰਹਾਨ ਸਬਰੀ ਦੀ ਆਵਾਜ਼ਾਂ ਦੇ ਵਿੱਚ ਗਾਇਆ ਗਿਆ ਅਤੇ ਇਸ ਦੇ ਵਿੱਚ ਨੁਸਰਤ ਫਤਿਹ ਅਲੀ ਖਾਨ ਸਾਹਿਬ ਦੀ ਕਵਾਲੀ ਧੜਕਨ ਧੜਕਨ ਦੇ ਕੁਝ ਹਿੱਸੇ ਵੀ ਸੁਣਨ ਨੂੰ ਮਿਲਦੇ ਨੇ। ਮਿਊਜ਼ਿਕ ਸੁਣਨ ਦੇ ਵਿੱਚ ਬਹੁਤ ਵਧੀਆ ਲੱਗ ਰਿਹਾ ਹੈ। ਗੱਲ ਕੀਤੀ ਜਾਵੇ ਸੋਨਮ ਦੇ ਡਾਂਸ ਦੀ ਤਾਂ ਰੈਮੋ ਡਸੂਜ਼ਾ ਨੇ ਇਸ ਨੂੰ ਕੋਰੀਓਗ੍ਰਾਫ ਕੀਤਾ ਹੈ ਤੇ ਸੋਨਮ ਬਾਜਵਾ ਨੇ ਬਹੁਤ ਹੀ ਬਿਹਤਰੀਨ ਪਰਫਾਰਮ ਵੀ ਕੀਤਾ ਹੈ।
2013 ਦੇ ਵਿੱਚ ਪੰਜਾਬੀ ਫਿਲਮ ਬੈਸਟ ਆਫ ਲੱਕ ਦੇ ਨਾਲ ਅਦਾਕਾਰੀ ਦੀ ਸ਼ੁਰੂਆਤ ਕਰਨ ਵਾਲੀ ਸੋਨਮ ਬਾਜਵਾ ਨੇ ਪੰਜਾਬੀ ਸਿਨੇਮਾ ਜਗਤ ਦੇ ਵਿੱਚ ਆਪਣਾ ਚੰਗਾ ਨਾਮ ਬਣਾਇਆ। ਸਾਲ 2014 ਦੀ ਤਮਿਲ ਫਿਲਮ ਕਪਾਲ ਦੇ ਵਿੱਚ ਵੀ ਸੋਨਮ ਬਾਜਵਾ ਨੇ ਲੀਡ ਕਿਰਦਾਰ ਨਿਭਾਇਆ ਅਤੇ 2022 ਦੇ ਵਿੱਚ ਆਈ ਤਮਿਲ ਫਿਲਮ ਕਾਤੇਰੀ ਦੇ ਵਿੱਚ ਸ਼ਵੇਥਾ ਦਾ ਕਿਰਦਾਰ ਨਿਭਾਇਆ। ਇਸ ਤੋਂ ਇਲਾਵਾ ਸੋਨਮ ਬਾਜਵਾ ਦੋ ਤੇਲਗੂ ਫਿਲਮਾਂ ਵਿੱਚ ਵੀ ਦਿਖਾਈ ਦੇ ਚੁੱਕੀ ਹੈ। ਸੋਨਮ ਨੇ ਸਭ ਤੋਂ ਵੱਧ ਪੰਜਾਬੀ ਫਿਲਮਾਂ ਕੀਤੀਆਂ ਨੇ, ਜਿਨ੍ਹਾਂ ਦੇ ਵਿੱਚੋਂ ਸ਼ੇਰ ਬੱਗਾ, ਕੁੜੀ ਹਰਿਆਣੇ ਵੱਲ ਦੀ, ਜਿੰਦ ਮਾਹੀ ਵਰਗੀਆਂ ਫਿਲਮਾਂ ਨੂੰ ਛੱਡ ਕੇ ਬਾਕੀ ਦੀ ਸਾਰੀ ਫਿਲਮਾਂ ਹਿੱਟ ਸਾਬਤ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਸਰਦਾਰ ਜੀ 1, 2, ਕੈਰੀ ਔਨ ਜੱਟਾ 2, 3, ਨਿੱਕਾ ਜੈਲਦਾਰ 1 ਐਂਡ 2, ਮੰਜੇ ਬਿਸਤਰੇ, ਅੜਬ ਮੁਟਿਆਰਾਂ ਵਰਗੀਆਂ ਕਈ ਫਿਲਮਾਂ ਸ਼ਾਮਲ ਨੇ। Bureau report, Hamdard TV.